ਤੋਂ ਪਹਿਲਾਂ ਸਰ ਤੁਹਾਨੂੰ ਮੁਬਾਰਕਾਂ ਜੀ, ਵਾਰਡ ਨੰਬਰ 11 ਤੋਂ ਸਰ ਕੌਂਸਲਰ ਚੁਣੇ ਗਏ ਹੋ। ਸਰ, ਆਜ਼ਾਦ ਉਮੀਦਵਾਰ ਸੀ ਤੁਸੀਂ, ਆਮ ਆਦਮੀ ਪਾਰਟੀ ਸ਼ਾਮਲ ਹੋਏ ਹੋ, ਕੀ ਸਰ ਸੋਚ ਕੇ ਸ਼ਾਮਲ ਹੋਏ ਹੋ?
ਤੁਹਾਡੇ ਚੈਨਲ ਦਾ ਔਰ ਸਰੋਤਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਔਰ ਵਾਰਡ ਨੰਬਰ 11 ਦਾ ਜਿਹੜਾ ਮੇਰਾ ਪਰਿਵਾਰ ਹੈ, ਮੇਰੀ ਮਾਤਾਵਾਂ, ਭੈਣਾਂ, ਮੇਰੇ ਸਾਥੀ, ਮੇਰੇ ਦੋਸਤ ਔਰ ਮੇਰੀ ਟੀਮ, ਤਹਿ ਦਿਲੋਂ ਧੰਨਵਾਦ ਕਰਦਾ ਹਾਂ। ਇਹਨਾਂ ਨੇ ਰਾਤ ਦਿਨ ਇੱਕ ਕਰਕੇ ਤੇ ਇਹ ਜਿੱਤ ਮੇਰੀ ਨਹੀਂ, ਇਹਨਾਂ ਦੀ ਜਿੱਤ ਹੈ ਇਹ। ਕਿਉਂਕਿ ਕਿਤੇ ਨਾ ਕਿਤੇ ਜਦੋਂ ਪਾਰਟੀ ਨੇ ਵਿਤਕਰਾ ਕਰਤਾ ਸੀ, ਟਿਕਟ ਕੱਟਤੀ ਸੀ ਔਰ ਰੋਸ ਇਸ ਚੀਜ਼ ਦਾ ਸਾਰੇ ਵਾਰਡ ਵਾਸੀਆਂ ਦੇ ਵਿੱਚ ਸੀ ਔਰ ਉਹਨਾਂ ਨੇ ਅਹਿਸਾਸ ਕਰਾਤਾ ਕਿ ਚਾਹੇ ਕੋਈ ਉੱਪਰੋਂ ਟਿਕਟ ਲਿਆਵੇ, ਪਰ ਜਿਹੜਾ ਇਨਸਾਨ ਨੀਚੇ ਮਿਹਨਤ ਕਰਦਾ ਹੈ, ਕੰਮ ਕਰਦਾ ਹੈ, ਵੋਟ ਤੇ ਸਪੋਰਟ ਉਹਨੂੰ ਹੀ ਹੈ। ਔਰ ਮੈਂ ਦੱਸਣਾ ਚਾਹੁੰਦਾ ਕਿ ਐਤਕੀ ਇੱਕ ਤਰਫਾ ਕੰਮ ਕਰਤਾ ਵਾਰਡ ਵਾਸੀਆਂ ਨੇ ਔਰ ਦੱਸਤਾ ਕਿ ਨਾ ਤਾਂ ਤੁਹਾਡੀ ਸ਼ਰਾਬ ਚੱਲਣੀ ਹੈ, ਨਾ ਕੋਈ ਲਾਲਚ ਚੱਲਣਾ ਹੈ, ਕੰਮ ਚੱਲਣੇ ਹੈ। ਔਰ ਇਹ ਐਗਜ਼ਾਮਪਲ ਸੈੱਟ ਕਰਤਾ ਕਿ ਜੇ ਅੱਗੇ ਤੋਂ ਕੋਈ ਕੌਂਸਲਰ ਦੀ ਤਿਆਰੀ ਕਰੂਗਾ ਤੇ ਪਹਿਲਾਂ 2 ਸਾਲ ਉਹ ਮਿਹਨਤ ਕਰੂਗਾ, ਲੋਕਾਂ ਦੇ ਵਿੱਚ ਵਿਚਰੂਗਾ, ਫਿਰ ਯਾਨੀ ਕਿ ਉਹ ਤਿਆਰੀ ਕਰੂਗਾ। ਔਰ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਸਾਰੇ ਸਾਥੀਆਂ ਦਾ ਕਿ ਜਿਹੜੀ ਇਹ ਜਿੱਤ ਹੈ, ਇਹ ਤੁਹਾਡੀ ਆਪਣੀ ਜਿੱਤ ਹੈ। ਔਰ ਜਿਹੜਾ ਤੁਸੀਂ ਸਾਡੇ ਵਿਸ਼ਵਾਸ ਜਤਾਇਆ ਵਾ, ਉਹ ਵਿਸ਼ਵਾਸ ਤੇ ਕਾਇਮ ਰਵਾਂਗੇ ਔਰ ਕੰਮਾਂ ਦੀ ਸਪੀਡ ਜਿਹੜੀ ਵਾਰਡ ਦੇ ਵਿੱਚ ਚਾਰ ਗੁਣਾ ਲੈ ਕੇ ਆਵਾਂਗੇ ਔਰ ਚਾਰ ਗੁਣਾ ਹੁਣ ਵਾਰਡ ਦੇ ਵਿੱਚ ਕੰਮ ਕਰਾਵਾਂਗੇ। ਔਰ ਜਿਹੜਾ ਆਸ਼ੀਰਵਾਦ ਦਿੱਤਾ ਹੈ, ਤਹਿ ਦਿਲੋਂ ਇੱਕ ਵਾਰ ਫੇਰ ਧੰਨਵਾਦ ਕਰਦਾ
ਸਰ। ਚੰਗੀ ਚੰਗੀ ਸਰ ਪਾਰਟੀਆਂ ਦੇ ਤੁਸੀਂ ਆਜ਼ਾਦ ਜਿੱਤੇ ਹੋ, ਚੰਗੀ ਚੰਗੀ ਪਾਰਟੀਆਂ ਬੰਦੇ ਹਾਰੇ ਜੀ। ਹੁਣ ਤੁਸੀਂ ਸਰ ਚਲੋ ਆਪ 'ਚ ਚਲੇ ਗਏ ਹੋ, ਆਪ ਦੇ ਤੁਹਾਡੇ ਐਮਐਲਏ ਦੇ ਹਾਰੇ ਬੰਦੇ ਜੀ, ਮੰਤਰੀਆਂ ਦੇ ਬੰਦੇ ਹਾਰੇ ਜੀ, ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਮੈਂ ਪਹਿਲਾਂ ਕਹਿੰਦਾ ਕਿ ਮੈਂ ਵੱਧ ਤੋਂ ਵੱਧ ਆਪਣੇ ਵਾਰਡ ਦੇ ਵਿੱਚ ਕੰਮ ਕਰਾਉਣੇ ਆ ਔਰ ਜਿਹੜੇ ਕੰਮਾਂ ਦੀ ਸਪੀਡ ਹੈ, ਇਹ ਮੈਂ ਹਰ ਸਪੀਚ 'ਚ ਕਹਿੰਦਾ ਸੀਗਾ ਕਿ ਚਾਰ ਗੁਣਾ ਵਧਾਉਣੀ ਹੈ। ਔਰ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਸਾਨੂੰ ਇਸ ਕੰਮ ਲਈ ਫੰਡ ਦੀ ਲੋੜ ਹੈ ਔਰ ਫੰਡ ਮੌਜੂਦਾ ਪਾਰਟੀ ਦੇ ਸਕਦੀ ਹੈ। ਜੀ। ਤੇ ਸਾਥੀਆਂ ਦਾ ਹੁਕਮ ਹੋਇਆ ਕਿ ਆਪਾਂ ਵੱਧ ਤੋਂ ਵੱਧ ਕੰਮ ਕਰਾਉਣੇ ਆ ਔਰ ਕੰਮ ਲਈ ਫੰਡ ਦੀ ਲੋੜ ਹੈ।
ਸਰ, ਆਪ ਦੀ ਪਾਰਟੀ ਨੇ ਸਰ ਇੱਕ ਮਹਿਲਾਵਾਂ ਨੂੰ ਝੂਠੇ ਲਾਰੇ, 1-1 ਹਜ਼ਾਰ, 2500 ਪੈਨਸ਼ਨ, ਕਿਸ ਤਰ੍ਹਾਂ ਦੇਖਦੇ ਹੋ ਚੀਜ਼?
ਦੇਖੋ, ਤਕਰੀਬਨ ਆਮ ਆਦਮੀ ਪਾਰਟੀ ਨੇ ਜਿਹੜੇ ਵਾਅਦੇ ਆਪਣੇ ਕੀਤੇ ਸੀ, ਉਹ ਪੂਰੇ ਕੀਤੇ, ਕਿਉਂਕਿ ਜੇ ਆਪਾਂ 300 ਯੂਨਿਟ ਬਿਜਲੀ ਵਾਲੇ ਲਾ ਲਈਏ ਤੇ ਇਹ ਮੈਨੂੰ ਨਹੀਂ ਲੱਗਦਾ ਕਿ ਕਿਸੇ ਪਾਰਟੀ ਨੇ ਪਹਿਲਾਂ ਆਪਣੇ ਮੈਨੀਫੈਸਟੋ 'ਚ ਸ਼ਾਮਲ ਕੀਤਾ ਤੇ ਉਹਨੂੰ ਅਪਲਾਈ ਕੀਤਾ।
ਸਰ, 200 ਕੀਤਾ, ਅਕਾਲੀ ਦਲ ਨੇ ਕੀਤਾ ਸੀ ਬਾਦਲ ਨੇ।
ਉਹ ਸਿਰਫ ਐਸਸੀ ਨੂੰ ਕੀਤਾ ਸੀਗਾ। ਉਹ ਸਿਰਫ ਆਪਾਂ ਦੇਖੀਏ ਤਾਂ ਕੁਛ ਜਿਹੜੇ ਆਪਣੇ ਐਸਸੀ ਬੀਸੀ ਨੂੰ ਯਾਨੀ ਕਿ ਹੋਇਆ ਸੀਗਾ, ਉਹ ਸਾਰੇ ਲਈ ਨਹੀਂ ਹੋਇਆ ਸੀ। ਇਹ ਇਹਨਾਂ ਨੇ ਵਾਅਦਾ ਕੀਤਾ ਸੀਗਾ ਹਰੇਕ ਲਈ ਆ ਔਰ ਹਰੇਕ ਲਈ ਇਹਨਾਂ ਨੇ ਕੀਤਾ ਵਾ। ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਨੇ ਸਾਬਤ ਕਰਤਾ ਕਿ ਜਿਹੜੀ ਗਰੀਬ ਲੋਕ ਨੇ, ਜਿਨ੍ਹਾਂ ਨੇ ਆਮ ਜ਼ਰੂਰਤ ਨੇ, ਉਹਨੂੰ ਹਰੇਕ ਨੂੰ ਯਾਨੀ ਕਿ ਇਹ ਸਕੀਮ ਦਾ ਲਾਭ ਮਿਲੇ ਔਰ ਇਸ ਕਰਕੇ ਇਹ ਹਰੇਕ ਵਾਸਤੇ।
ਸਰ, ਤੁਹਾਡੇ ਵਾਰਡ ਦੇ ਵਿੱਚ ਕੀ ਕੰਮ ਦੀ ਸਰ ਜ਼ਰੂਰਤ ਹੈ ਸਰ, ਤੇ ਤੁਹਾਡੇ ਵੱਲੋਂ ਕਿਹੜੇ ਕੰਮ ਜਿਹੜੇ ਹੈ ਵਾਰਡ ਦੇ ਵਿੱਚ ਕੀਤੇ ਜਾਣ?
ਦੇਖੋ, ਪਿਛਲੇ 4 ਸਾਲ ਤੋਂ ਤਕਰੀਬਨ ਵਾਰਡ ਦੀ ਸੇਵਾ ਕਰਦੇ ਕਰਦੇ ਹੁਣ ਹਰੇਕ ਘਰ ਦੀ ਇੱਕ ਇੱਕ ਤਕਲੀਫ ਪਤਾ ਲੱਗ ਗਈ, ਘਰ ਦੇ ਵਿੱਚ ਕੀ ਪ੍ਰੋਬਲਮ ਹੈ। ਔਰ ਮੈਂ ਵੀ ਆਮ ਘਰਾਂ ਦੇ ਵਿੱਚੋਂ ਹੀ ਹਾਂ।
ਤਕਰੀਬਨ ਮੈਂ ਤਾਂ ਇਹੀ ਸਮਝਦਾ ਕਿ ਮੈਨੂੰ ਦੱਸਣ ਦੀ ਲੋੜ ਨਹੀਂ ਪੈਂਦੀ ਲੋਕਾਂ ਨੂੰ ਕਿ ਕੀ ਆਮ ਲੋਕਾਂ ਦੀ ਦਿੱਕਤ ਹੈ, ਮੁਸੀਬਤ ਹੈ, ਔਰ ਅਸੀਂ ਉਸ 'ਤੇ ਹੀ ਕੰਮ ਕਰ ਰਹੇ ਹਾਂ। ਸਾਡੇ ਵਾਰਡ ਦੇ ਵਿੱਚ ਪਹਿਲ ਦੇ ਆਧਾਰ 'ਤੇ ਪਾਣੀ ਦੀ ਪ੍ਰੋਬਲਮ ਜਿਹੜੀ ਥੋੜ੍ਹੀ ਆਉਂਦੀ ਹੈ, ਗੰਦੇ ਪਾਣੀ ਦੀ, ਉੱਤੇ ਕੰਮ ਚੱਲ ਰਿਹਾ। ਔਰ ਉਸ ਤੋਂ ਬਾਅਦ ਸਾਡਾ ਸੰਧੂ ਇਨਕਲੇਵ ਹੈ। ਸੰਧੂ ਇਨਕਲੇਵ ਪਿਛਲੇ 15 ਸਾਲ ਤੋਂ ਕਿਸੇ ਨੇ ਬਣਾਇਆ ਨਹੀਂ ਸੀਗਾ ਔਰ ਉੱਥੇ ਕੰਮ ਸਟਾਰਟ ਹੋ ਗਿਆ ਔਰ ਉਹਦੀ ਸੜਕਾਂ ਇਸ ਟਾਈਮ ਯਾਨੀ ਕਿ ਸੀਵਰੇਜ ਦਾ ਕੰਮ ਚੱਲ ਰਿਹਾ ਔਰ 35 ਲੱਖ ਦੀ ਲਾਗਤ ਨਾਲ ਹੁਣ ਵਾਟਰ ਸਪਲਾਈ ਦਾ ਕੰਮ ਔਰ ਉਸ ਤੋਂ ਬਾਅਦ ਸੜਕਾਂ ਦਾ ਕੰਮ ਯਾਨੀ ਕਿ ਜਲਦ ਸ਼ੁਰੂ ਕਰ ਰਹੇ ਹਾਂ। ਔਰ ਵਾਰਡ ਦੇ ਵਿੱਚ ਜਿਹੜੀ ਲਾਈਟਾਂ ਦੀ ਪ੍ਰੋਬਲਮ ਹੈ ਜਾਂ ਕਿਤੇ ਤਾਰਾਂ ਦੀ ਪ੍ਰੋਬਲਮ ਆ ਰਹੀ ਹੈ, ਕਿਉਂਕਿ ਗਰਮੀ ਦੇ ਵਿੱਚ ਤੁਸੀਂ ਦੇਖਿਆ ਹੋਣਾ ਕਿ ਓਵਰਲੋਡ ਹੋਣ ਕਰਕੇ ਤਾਰਾਂ ਬਹੁਤ ਸੜੀਆਂ ਔਰ ਲੋਕਾਂ ਨੂੰ ਬਿਜਲੀ ਪੱਖੋਂ ਬਹੁਤ ਦਿੱਕਤ ਆਈ ਹੈ। ਔਰ ਅਸੀਂ ਉਹ ਕੰਮ ਯਾਨੀ ਕਿ ਏਜੰਡਾ ਲੈ ਕੇ ਚੱਲ ਰਹੇ ਕਿ ਸਰਦੀਆਂ ਦੇ ਵਿੱਚ ਅਸੀਂ ਆਪਣੀ ਸਾਰੀ ਤਾਰਾਂ ਥਿੰਬਲਾ ਚੇਂਜ ਕਰਾ ਦੇਣੀ ਹੈ ਤਾਂ ਕਿ ਗਰਮੀਆਂ ਦੇ ਵਿੱਚ ਯਾਨੀ ਕਿ ਕਿਸੇ ਨੂੰ ਕੋਈ ਬਿਜਲੀ ਦੀ ਪ੍ਰੋਬਲਮ ਨਾ ਹੋਵੇ।
ਸਰ, ਨਸ਼ੇ ਨੂੰ ਕਿਸ ਤਰ੍ਹਾਂ ਦੇਖਦੇ ਹੋ ਜੀ? ਸਰ, ਨਸ਼ਾ ਬੜਾ ਸੁਣਿਆ ਜੀ ਇੱਥੇ।
ਨਸ਼ੇ ਵਾਰਡ ਨੰਬਰ 11 ਦੇ ਵਿੱਚ ਮੈਂ 18 ਪਰਚੇ ਕਰਾਏ ਔਰ ਵਾਰਡ ਤੁਸੀਂ ਮੈਂ ਤੁਹਾਨੂੰ ਬਾਈ ਰਿਕਾਰਡ ਦਿਆਂਗਾ। ਮੌਜੂਦਾ ਸਰਕਾਰ ਜਦੋਂ ਵਜੂਦ ਦੇ ਵਿੱਚ ਆਈ, ਉਦੋਂ ਹੀ ਯਾਨੀ ਕਿ ਇਸ ਮੁਹਿੰਮ ਦੇ ਵਿੱਚ ਅਸੀਂ ਲੱਗੇ ਹੋਏ ਹਾਂ ਔਰ ਆਪਣੇ ਵਾਰਡ ਦੇ ਵਿੱਚ ਤਕਰੀਬਨ 18 ਪਰਚੇ ਕਰਾ ਕੇ ਉਹਨਾਂ ਦੇ ਕਲੰਦਰਾ ਦਵਾ ਕੇ ਅੱਜ ਅੰਦਰ ਹੈ ਬੰਦੇ ਉਹ। ਔਰ ਮੈਂ ਇਹੀ ਕਹਿੰਦਾ ਕਿ ਜੇ ਵਾਰਡ ਨੰਬਰ 11 ਦੇ ਵਿੱਚ ਅੱਜ ਵੀ ਕਿਤੇ ਕੋਈ ਨਸ਼ੇ ਦੀ ਤਸਕਰੀ ਹੋ ਰਹੀ ਹੈ ਜਾਂ ਨਸ਼ਾ ਵਿਕਦਾ ਹੈ, ਤਾਂ ਮੈਨੂੰ ਦੱਸੋ, ਮੈਂ ਨਾਲ ਰਾਤ ਦੇ ਨਾਲ ਖੜਾ ਵਾਂ ਔਰ ਆਪਾਂ ਉਹ ਨਸ਼ੇ ਨੂੰ ਖਤਮ ਕਰਨਾ ਹੈ। ਸ਼ੁਰੂਆਤ ਮੈਂ ਆਪਣੇ ਵਾਰਡ ਨੰਬਰ 11 ਤੋਂ ਕੀਤੀ ਹੈ ਔਰ ਇਹਨੂੰ ਸਟੇਟ ਲੈਵਲ ਤੇ, ਜ਼ਿਲ੍ਹੇ ਲੈਵਲ ਤੇ ਯਾਨੀ ਕਿ ਅੱਗੇ ਵਧਾਵਾਂਗੇ।
ਸਰ, ਮੇਅਰ ਕਿਸ ਪਾਰਟੀ ਦਾ ਦੇਖ ਰਹੇ ਹੋ?
ਮੇਅਰ ਆਮ ਆਦਮੀ ਪਾਰਟੀ ਬਣਾਊਗੀ।
ਕਿਹੜਾ ਚਿਹਰਾ ਤੁਹਾਡੇ ਹਿਸਾਬ ਨਾਲ, ਕਿਹੜਾ ਚਿਹਰਾ, ਕਿਹੜਾ ਪਾਰਟੀ ਹਲੇ ਦੱਸੋਗੇ?
ਦੇਖੋ, ਜੇ ਆਪਾਂ ਉੱਪਰ ਲੈਵਲ ਦੀ ਗੱਲ ਕਰੀਏ ਤਾਂ ਉੱਪਰਲੀ ਸਿਆਸਤ ਕੁਝ ਹੋਰ ਹੈ। ਅਸੀਂ ਜ਼ਮੀਨੀ ਪੱਧਰ ਨਾਲ ਜੁੜੇ ਹੋਏ ਹਾਂ, ਜ਼ਮੀਨੀ ਲੋਕਾਂ ਦੀ ਗੱਲ ਕਰਾਂਗੇ ਔਰ ਅੱਜ ਜੇ ਲੋਕਾਂ ਨੇ ਚੁਣਿਆ ਨੁਮਾਇੰਦੇ ਦੇ ਤੌਰ ਤੇ, ਤੇ ਉਹ ਜ਼ਮੀਨੀ ਪੱਧਰ ਦੇ ਕੰਮਾਂ ਨੂੰ ਲੈ ਕੇ ਯਾਨੀ ਕਿ ਮੈਂ ਗੱਲ ਕਰ ਸਕਦਾ। ਉੱਪਰਲੇ ਜਿਹੜੇ ਪੱਧਰ ਦੀ ਹਾਈ ਕਮਾਨ ਹੈ, ਹਾਈ ਕਮਾਨ ਦੀ ਗੱਲ ਹਾਈ ਕਮਾਨ ਨੂੰ ਪਤਾ।
ਵੋਟਰਾਂ ਦਾ ਕਿਸ ਤਰ੍ਹਾਂ ਧੰਨਵਾਦ ਕਰਦੇ ਹੋ ਆਪਣੇ, ਜਿਹੜਾ ਤੁਹਾਨੂੰ ਵੱਡੀ ਲੀਡ ਨਾਲ?
ਵੋਟਰਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਇਹ ਗੱਲ ਮੈਂ ਹਰੇਕ ਵਾਰੀ ਇਹ ਕਹਿੰਦਾ ਕਿ ਜਿਹੜੀ ਮੇਰੀ ਇੱਕ ਇੱਕ ਖੂਨ ਦੀ ਬੂੰਦ ਹੈ, ਉਹ ਕਰਜ਼ਾਈ ਹੈ, ਲੋਕਾਂ ਦੀ ਕਰਜ਼ਾਈ ਹੈ। ਉਹ ਜਿਹੜਾ ਇੱਕ ਇੱਕ ਕਦਮ ਚੱਲ ਕੇ ਯਾਨੀ ਕਿ ਇਸ ਹੱਕ ਸੱਚ ਦੀ ਲੜਾਈ ਦੇ ਵਿੱਚ ਸ਼ਾਮਲ ਹੋਏ ਸੀ ਔਰ ਅੱਜ ਹੱਕ ਸੱਚ ਦੀ ਲੜਾਈ ਜਿਹੜੀ ਹੈ ਉਹਨਾਂ ਨੇ ਮੁਕੰਮਲ ਪ੍ਰਵਾਨ ਚੜਾਈ ਹੈ ਤੇ ਮੈਂ ਤੁਹਾਡਾ ਕਰਜ਼ਾਈ ਹਾਂ। ਮੈਂ 4 ਸਾਲ ਦੇ ਕੰਮ ਲੈ ਕੇ ਤੁਹਾਡੇ ਵਿੱਚ ਘਰ ਆਇਆ ਸੀਗਾ। ਮੈਂ ਇਹ ਕਹਿੰਦਾ, ਸੱਚੇ ਦਿਲੋਂ ਹੀ ਕਹਿੰਦਾ ਕਿ ਜੇ ਮੈਂ ਅਗਲੇ 15 ਸਾਲ ਰਾਤ ਦਿਨ ਕੰਮ ਕਰਾਂ, ਤੁਹਾਡਾ ਕਰਜ਼ਾ ਮੈਂ ਉਤਾਰ ਨਹੀਂ ਸਕਦਾ। ਤੁਹਾਡਾ ਸਾਰਾ ਤਹਿ ਦਿਲੋਂ ਧੰਨਵਾਦ ਕਰਦਾ।
ਸਰ, ਦਿਨ ਰਾਤ ਖੜੇ ਹੋਣਾ ਵਾਰਡ ਦੇ ਲੋਕਾਂ ਦੇ ਲਈ ਤੁਸੀਂ?
ਬਿਲਕੁਲ ਖੜਾ ਜੀ। ਅੱਜ ਦੇਖੋ, ਮੈਨੂੰ 104 ਬੁਖਾਰ ਸੀ, ਪਰ ਇਹ ਕਿਤੇ ਨਾ ਕਿਤੇ ਅੱਜ ਤਿੰਨ ਚਾਰ ਕੰਮ ਪੈਂਡਿੰਗ ਸੀ, ਮੈਂ ਦਵਾਈ ਖਾ ਕੇ, ਚਾਹੇ ਮੈਂ ਨਹਾਤਾ ਨਹੀਂ ਗਾ ਔਰ ਆਪਣੇ ਡਰੈਸ ਨਹੀਂ ਚੇਂਜ ਕੀਤੀ, ਪਰ ਮੈਂ ਵਾਰਡ ਦੇ ਵਿੱਚ ਹੀ ਮੌਜੂਦ ਹਾਂ।
ਦੇਖਣ ਨੂੰ ਮਿਲਿਆ ਤੁਸੀਂ ਆਏ ਹੋ ਸਰ, ਕੁਝ ਲੋਕ ਆਏ ਸੀ, ਸਮੱਸਿਆ ਸੁਣ ਰਹੇ ਸਰ ਉਹਨਾਂ ਦੀ, ਕਿਸ ਤਰ੍ਹਾਂ ਸਰ ਦੇਖਦੇ ਹੋ ਜੀ?
ਦੇਖੋ, ਹੁਣ ਤਾਂ ਮੇਰਾ ਬਿਹੇਵੀਅਰ ਇਦਾਂ ਦਾ ਬਣ ਗਿਆ ਕਿ ਜਿਸ ਦਿਨ ਕੋਈ ਮੇਰੇ ਕੋਲ ਸਮੱਸਿਆ ਨਹੀਂ ਆਉਂਦੀ ਨਾ ਤੇ ਮੈਨੂੰ ਕੋਈ ਫੋਨ ਨਹੀਂ ਆਉਂਦਾ, ਤੇ ਮੈਨੂੰ ਐਂ ਲੱਗਦਾ ਕਿ ਅੱਜ ਸ਼ਾਇਦ ਦਿਨ ਹੀ ਨਹੀਂ ਚੜਿਆ। ਤੇ ਕਹਿਣ ਦਾ ਭਾਵ ਕੀ ਹੈ ਕਿ ਆਮ ਘਰ ਦੇ ਵਿੱਚੋਂ ਆ ਮੈਂ ਔਰ ਆਮ ਘਰ ਦਾ ਦਰਦ ਕਿਤੇ ਨਾ ਕਿਤੇ ਜਾਣਦਾ। ਜੇ ਆਪਾਂ ਦਰਦ ਦੀ ਗੱਲ ਕਰੀਏ, ਆਮ ਦਰਦ ਦੀ ਗੱਲ ਕਰੀਏ ਔਰ ਉਹਨੂੰ ਮਹਿਸੂਸ ਕਰੀਏ ਤਾਂ ਫਿਰ ਸੇਵਾ ਦੇ ਵਿੱਚ ਯਾਨੀ ਕਿ ਜਿਹੜਾ ਆਨੰਦ ਆਉਂਦਾ ਉਹ ਵੱਖਰਾ ਹੀ ਹੈ। ਔਰ ਮੈਂ ਜਦੋਂ ਮੈਨੂੰ ਕੋਈ ਪੁੱਛਦਾ ਸੀਗਾ ਕਿ ਫਾਈਟ ਕਿਹਦੇ ਨਾਲ ਹੈ, ਮੈਂ ਹਮੇਸ਼ਾ ਇਹੀ ਗੱਲ ਕਰਦਾ ਸੀ ਕਿ ਫਾਈਟ ਦਾ ਰੌਲਾ ਹੀ ਕੁਛ ਨਹੀਂ, ਮੈਂ ਤਾਂ ਸੇਵਾ ਕਰਨ ਆਇਆ ਤੇ ਸੇਵਾ ਕਰਨੀ ਹੈ। ਤੇ ਜਦੋਂ ਮੈਂ ਸੇਵਾ ਕਰਦਾ ਤੇ ਮੈਨੂੰ ਇਹ ਫਾਈਟ ਵਾਲਾ ਜਾਂ ਕੋਈ ਲੜਾਈ ਵਾਲਾ ਜਾਂ ਇਲੈਕਸ਼ਨ ਦੇ ਜਿੱਤ ਹਾਰ ਨਾਲ ਕੋਈ ਮਤਲਬ ਨਹੀਂ। ਮੈਂ ਸੇਵਾ ਕੀਤੀ ਹੈ ਤੇ ਸੇਵਾ ਕਰਾਂਗਾ। ਤੇ ਆਪਣੀ ਜਿਹੜੀ ਮੁਹਿੰਮ ਹੈ, ਮੇਰੀ ਜਿਹੜੀ ਟੀਮ ਹੈ, ਮੈਂ ਆਪਣੀ ਟੀਮ ਦਾ ਤਹਿ ਦਿਲੋਂ ਧੰਨਵਾਦ ਕਰਦਾ ਜਿਹੜੀ ਪਿਛਲੇ 4 ਸਾਲ ਤੋਂ ਮੇਰੇ ਨਾਲ ਖੜੀ ਰਹੀ ਹੈ ਔਰ ਅੱਜ ਵੀ ਮੌਜੂਦ।